ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨਾਲ ਸੰਬੰਧਿਤ ਮਾਰੂ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰਿਆ ਹੋਇਆ ਸ਼ਬਦ ਹੈ। ਸਥਾਈ ਆਪਾਂ ਲੈ ਰਹੇ ਹਾਂ। Tapat Karaha Bujh Gaya ਗੁਰ ਸੀਤਲ ਨਾਮ ਦਿਓ। ਤੇ ਇਸ ਸ਼ਬਦ ਨੂੰ ਜਦੋਂ ਆਪਾਂ ਵੀਰਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ। ਪਹਿਲੇ ਕਾਲੇ ਨੂੰ ਜਦੋਂ ਆਪਾਂ ਸਾ ਮੰਨਦੇ ਹਾਂ ਤਾਂ ਸ਼ਬਦ ਵਿੱਚ ਕਿਹੜੇ-ਕਿਹੜੇ ਸੁਰ ਲੱਗਦੇ ਹਨ, ਆਪ ਜੀ ਦੇਖ ਹੀ ਰਹੇ ਹੋ। ਤੇ ਪਹਿਲਾਂ ਆਪਾਂ ਇਸ ਸ਼ਬਦ ਨੂੰ ਗਾਇਨ ਕਰਾਂਗੇ ਤਬਲੇ ਦੇ ਨਾਲ ਤੇ ਇਸ ਤੋਂ ਬਾਅਦ ਆਪਾਂ ਇਸ ਸ਼ਬਦ ਨੂੰ ਸਿੱਖਾਂਗੇ ਕੱਲੇ-ਕੱਲੇ ਸੁਰ ਤੇ। ਤੇ ਇੱਕ ਅੰਤਰਾ ਆਪਾਂ ਗਾਇਨ ਕਰਾਂਗੇ ਤੇ ਇਸ ਤੋਂ ਬਾਅਦ ਆਪਾਂ ਅਗਲੇ ਅੰਤਰੇ ਜੋ ਕਿ ਸੇਮ ਟਿਊਨ ਤੇ ਹਨ ਉਹਨਾਂ ਨੂੰ ਕੱਲੇ-ਕੱਲੇ ਸੁਰ ਤੇ ਸਿੱਖਾਂਗੇ, ਤਾਂ ਕਿ ਵੀਡੀਓ ਜ਼ਿਆਦਾ ਲੰਬੀ ਨਾ ਬਣੇ ਔਰ ਆਪ ਜੀ ਇਸ ਨੂੰ ਰਿਦਮ ਤੇ ਕਿਸ ਤਰ੍ਹਾਂ ਗਾਇਨ ਕਰਨਾ ਹੈ ਦੇਖ ਸਕੋ, ਜੋ ਕਿ ਕਹਿਰਵਾ ਤਾਲ ਤੇ ਹੈ। Tapat Karaha Bujh Gaya, ਹਾਂ Tapat Karaha Bujh Gaya, ਗੁਰ ਸੀਤਲ ਨਾਮ ਦਿਓ, ਗੁਰ ਸੀਤਲ ਨਾਮ ਦਿਓ। Tapat Karaha Bujh Gaya, ਹਾਂ Tapat Karaha Bujh Gaya, ਗੁਰ ਸੀਤਲ ਨਾਮ ਦਿਓ, ਗੁਰ ਸੀਤਲ ਨਾਮ ਦਿਓ। Tapat Karaha Bujh Gaya, ਹਾਂ Tapat Karaha Bujh Gaya. ਆਵਣ ਜਾਣ ਰਹਿਓ, ਆਵਣ ਜਾਣ ਰਹਿਓ, ਆਵਣ ਜਾਣ ਰਹਿਓ, ਆਵਣ ਜਾਣ ਰਹਿਓ। ਹਾਂ, Tapat Karaha Bujh Gaya, ਹਾਂ, Tapat Karaha Bujh Gaya. ਫੂਟੋ ਆਂਡਾ ਭਰਮ ਕਾ, ਮਨੈ ਪਇਓ ਪਰਗਾਸ। ਫੂਟੋ ਆਂਡਾ ਭਰਮ ਕਾ, ਮਨੈ ਪਇਓ ਪਰਗਾਸ। ਕਾਟੀ ਬੇਰੀ ਪਗੈ ਤੇ, ਗੁਰ ਕੀਨੀ ਮੰਦ ਖਲਾਸ। ਕਾਟੀ ਬੇਰੀ ਪਗੈ ਤੇ, ਗੁਰ ਕੀਨੀ ਬੰਦ ਖਲਾਸ। ਆਵਣ ਜਾਣ ਰਹਿਓ, ਆਵਣ ਜਾਣ ਰਹਿਓ, ਆਵਣ ਜਾਣ ਰਹਿਓ, ਆਵਣ ਜਾਣ ਰਹਿਓ। Tapat Karaha Bujh Gaya, Tapat Karaha Bujh Gaya. ਗੁਰ ਸੀਤਲ ਨਾਮ ਦਿਓ, ਗੁਰ ਸੀਤਲ ਨਾਮ ਦਿਓ। Tapat Karaha Bujh Gaya, Tapat Karaha Bujh Gaya. ਪਹਿਲਾਂ ਸਥਾਈ ਆਪਾਂ ਦੇਖਾਂਗੇ। Tapat Karaha, Tapat Karaha Bujh Gaya, Tapat Karaha Bujh Gaya. ਹਾਂ, ਇਸ ਨੂੰ ਦੇਖਣਾ ਹੈ ਆਪਾਂ। ਸਟਾਰਟਿੰਗ 'ਚ ਅਲਾਪ ਵੀ ਇਸ ਟਿਊਨ ਤੇ ਲੈ ਰਹੇ ਹਾਂ ਔਰ ਸਪੇਸ ਵਿੱਚ ਵੀ ਇਹ ਟਿਊਨ ਵੱਜ ਰਹੀ ਹੈ। ਹਾਂ, Tapat Karaha Bujh Gaya, ਹਾਂ, Tapat Karaha Bujh Gaya. ਗੁਰ ਸੀਤਲ ਨਾਮ ਦਿਓ, ਗੁਰ ਸੀਤਲ ਨਾਮ ਦਿਓ। ਗੁਰ ਸੀਤਲ ਨਾਮ ਦਿਓ। ਗੁਰ ਸੀਤਲ ਨਾਮ ਦਿਓ। ਗੁਰ ਸੀਤਲ ਨਾਮ ਦਿਓ। ਆਵਣ ਜਾਣ ਰਹੋ, ਆਵਣ ਜਾਣ ਰਹੋ। ਆਵਣ ਜਾਣ ਰਹੋ। ਆਵਣ ਜਾਣ ਰਹੋ। ਆਵਣ ਜਾਣ ਰਹੋ। ਫਿਰ ਸਪੇਸ, ਗਾ ਗਾ ਮਾ ਪਾ, ਇਹ ਸਪੇਸ ਹੈ ਖਾਲੀ ਟਿਊਨ। ਆਵਣ ਜਾਣ ਰਹੋ, ਫਿਰ ਖਾਲੀ। Tapat Karaha Bujh Gaya, ਹਾਂ Tapat Karaha Bujh Gaya. ਫਿਰ ਇਸ ਤੋਂ ਬਾਅਦ ਖਾਲੀ ਟਿਊਨ ਵੱਜਣੀ ਹੈ ਅੰਤਰੇ ਦੀ। ਫੂਟੋ ਆਂਡਾ ਭਰਮ ਕਾ, ਮਨੈ ਭਇਓ ਪਰਗਾਸ। ਫਿਰ ਖਾਲੀ ਟਿਊਨ। ਫੂਟੋ ਆਂਡਾ ਭਰਮ ਕਾ, ਮਨੈ ਕੀਓ ਪਰਗਾਸ, ਜਾਂ ਮਨੈ ਕੀਓ ਪਰਗਾਸ। ਇੱਥੋਂ ਵੀ ਗਾ ਸਕਦੇ ਹਾਂ, ਇੱਥੋਂ ਵੀ ਲਿਆ ਸਕਦੇ ਹਾਂ। ਮਨੈ ਕੀਓ ਪਰ, ਮਨੈ ਭਇਓ ਪਰਗਾਸ। ਫੂਟੋ ਆਂਡਾ ਫੂਟੋ ਆਂਡਾ ਭਰਮ ਕਾ, ਮਨੈ ਭਇਓ ਪਰਗਾਸ। ਖਾਲੀ ਟਿਊਨ। ਫਿਰ ਇੱਕ ਵਾਰ ਇਸ ਪੰਕਤੀ ਨੂੰ ਦੁਬਾਰਾ ਗਾਇਨ ਕਰਕੇ ਤੇ ਅਗਲੀ ਪੰਕਤੀ। ਕਾਟੀ ਬੇਰੀ ਪਗੈ ਤੇ ਗੁਰ ਕੀਨੀ ਬੰਦ ਖਲਾਸ। ਗੁਰ ਕੀਨੀ ਬੰਦ ਖਲਾਸ। ਫਿਰ ਇੱਥੋਂ ਹੀ ਉੱਪਰ ਜਾਣਾ ਹੈ। ਆਵਣ ਜਾਣ ਰਹਿਓ। ਖਾਲੀ ਟਿਊਨ। ਆਵਣ ਜਾਣ ਰਹਿਓ, ਆਵਣ ਜਾਣ ਰਹਿਓ, ਆਵਣ ਜਾਣ ਰਹਿਓ। Tapat Karaha Bujh Gaya, ਹਾਂ Tapat Karaha Bujh Gaya. ਤੇ ਹੁਣ ਆਪਾਂ ਅਗਲਾ ਅੰਤਰਾ ਵੀ ਦੇਖ ਲੈਂਦੇ ਹਾਂ, ਜੋ ਕਿ ਬਿਲਕੁਲ ਸੇਮ ਇਸੇ ਟਿਊਨ ਤੇ ਹੈ। ਇੱਕ ਇੱਕ ਵਾਰ ਆਪਾਂ ਹਰ ਇੱਕ ਪੰਕਤੀ ਨੂੰ ਗਾਇਨ ਕਰਾਂਗੇ। ਜਬ ਤੇ ਸਾਧੂ ਸੰਗ ਪਿਆ ਤੋ ਛੋੜ ਗਏ ਨਿਗਹਾਰ। ਜਬ ਤੇ ਸਾਧੂ ਸੰਗ ਪਿਆ ਤੋ ਛੋੜ ਗਏ ਨਿਗਹਾਰ। ਫਿਰ ਖਾਲੀ ਟਿਊਨ ਵਜਾ ਕੇ ਦੁਬਾਰਾ ਪੰਕਤੀ ਗਾ ਕੇ ਅਗਲੀ। ਜਿਸ ਕੀ ਅਟਕ ਤਿਸ ਤੇ ਛੁਟੀ, ਤਉ ਕਹਾ ਕਰੈ ਕੋਟ ਵਾਰ, ਤਉ ਕਹਾ ਕਰੈ ਕੋਟ ਵਾਰ। ਫਿਰ ਇਹਦੇ ਨਾਲ ਜੁੜ ਜਾਣਾ ਹੈ। ਆਵਣ ਜਾਣ ਰਹਿਓ, ਆਵਣ ਜਾਣ ਰਹਿਓ, ਆਵਣ ਜਾਣ ਰਹਿਓ, ਆਵਣ ਜਾਣ ਰਹਿਓ। Tapat Karaha Bujh Gaya. ਤੇ ਆਖਰੀ ਅੰਤਰਾ ਵੀ ਆਪਾਂ ਹੁਣ ਇੱਕ ਵਾਰ ਦੇਖ ਲਈਏ, ਜੋ ਕਿ ਸੇਮ ਅਗਲੇ ਦੋ ਅੰਤਰੇ ਹਨ। ਤੇ ਚੂਕਾ ਪਾਰਾ ਕਰਮ ਕਾ ਹੋਏ ਨਿਕਰਮਾ, ਚੂਕਾ ਪਾਰਾ ਕਰਮ ਕਾ ਹੋਏ ਨਿਕਰਮਾ, ਸਾਗਰ ਤੇ ਕੰਢੈ ਚੜੇ ਗੁਰ ਕੀਨੇ ਤਰਮਾ। ਇਸ ਦੇ ਨਾਲ ਹੀ ਆਵਣ ਜਾਣ ਰਹਿਓ, ਆਵਣ ਜਾਣ ਰਹਿਓ, ਆਵਣ ਜਾਣ ਰਹਿਓ, ਆਵਣ ਜਾਣ ਰਹਿਓ, ਆਵਣ ਜਾਣ ਰਹਿਓ। ਤੇ ਫਿਰ ਸਥਾਈ ਆ ਜਾਂਦਾ ਹੈ ਆਖਰੀ ਅੰਤਰਾ। ਸੱਚ ਥਾਨ ਸੱਚ ਬੈਠ ਕਾ ਸੱਚ ਸੁਆਉ ਬਣਾਇਆ, ਸੱਚ ਥਾਨ ਸੱਚ ਬੈਠ ਕਾ ਸੱਚ ਸੁਆਉ ਬਣਾਇਆ।
ਦੋ ਵਾਰ ਗਾਇਨ ਕਰਕੇ ਸੱਚ ਪੂੰਜੀ ਸੱਚ ਵਖਰੋ ਨਾਨਕ ਕਰ ਪਾਇਆ। ਦੋ ਵਾਰ ਗਾਇਨ ਕਰਕੇ ਫਿਰ ਆਵਣ ਜਾਣ ਰਹਿਓ। ਅੱਗੇ ਆਪ ਜੀ ਜਾਣਦੇ ਹੀ ਹੋ ਕਿਸ ਤਰੀਕੇ ਨਾਲ ਇਸ ਨੂੰ ਸਥਾਈ ਤੇ ਲੈ ਕੇ ਆਣਾ ਹੈ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਪੂਰੇ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।